ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜੀ ਕ੍ਰਿਸ਼ਨ ਸਿੰਘ ਪਿੰਡ ਚੱਕ ਮੋਜਦੀਨ ਵਾਲਾ ਹਾਂਜੀ ਕੱਲ ਕਿੰਨੇ ਦਾ ਇਨਾਮ ਮੈਂ ਡਾਕਟਰ ਹੀ ਕੰਮ ਕਰਦਾ ਕਲੀਨਿਕ ਜੀ ਤੇ ਕਿੰਨਾ ਟਾਈਮ ਹੋ ਗਿਆ ਲਾਟਰੀ ਪਾਉਣ ਦੇ ਨੂੰ ਆਪ ਲਾਟਰੀ ਪਾਉਣ ਦੇ ਨੂੰ ਮੈਨੂੰ ਮਤਲਬ ਹੋ ਗਿਆ 2-3 ਮਹੀਨੇ ਜੀ ਤੇ ਮੇਰਾ ਪ੍ਰਾਈਜ਼ ਨਿਕਲਦਾ ਹੀ ਰਹਿੰਦਾ ਹੈ ਮਤਲਬ ਨਿਕਲਦਾ ਛੋਟਾ ਹੀ ਇਹ ਜੀ ਅੱਜ ਆਪਾਂ ਨੂੰ ਕਿੰਨੇ ਦਾ ਪ੍ਰਾਈਜ਼ ਲੱਗਿਆ ਅੱਜ 2.5 ਲੱਖ ਦਾ ਮਤਲਬ ਠੀਕ ਹੈ ਲੱਖ ਕਹਿ ਰਹੇ ਸੀ ਜੀ ਤਾਨੂੰ ਪ੍ਰਾਈਜ਼ ਲੱਗਿਆ ਜੀ ਸਵਾ 2 ਲੱਖ ਰੁਪਏ ਦਾ ਅੱਛਾ ਸਵਾ 2 ਲੱਖ ਹਾਂਜੀ ਇਹ 25 ਪਿੰਨਿੰਗ ਦੀ ਟਿਕਟ ਹੈ ਜੀ ਜਿਸ ਦਾ ਨੰਬਰ ਹੈ 9893 ਜੀ ਇਹ ਟਿਕਟ ਤੇ ਤੁਹਾਡਾ ਪ੍ਰਾਈਜ਼ ਲੱਗਿਆ ਜੀ ਸਵਾ 2 ਲੱਖ ਰੁਪਏ ਦਾ 9000 ਰੁਪਏ ਦਾ 25 ਪ੍ਰਾਈਜ਼ ਲੱਗਿਆ ਤੁਹਾਨੂੰ ਠੀਕ ਹੈ ਜੀ ਉਸ ਦੀਆਂ ਸਵਾ 2 ਲੱਖ ਰੁਪਏ ਤੁਹਾਡੀ ਪੇਮੈਂਟ ਹੈ ਜੀ ਪੂਰੀ ਦੀ ਪੂਰੀ ਪੇਮੈਂਟ ਜਿਵੇਂ ਕਿ ਅਸੀਂ ਹਰ ਵੀਡੀਓ ਦੇ ਵਿੱਚ ਕਹਿੰਨੇ ਆ ਕਿ ਅਸੀਂ ਪੂਰੀ ਪੇਮੈਂਟ ਦਿੰਨੇ ਆ ਤੁਹਾਡੀ ਪੂਰੀ ਦੀ ਪੂਰੀ ਪੇਮੈਂਟ ਸਵਾ 2 ਲੱਖ ਰੁਪਏ ਹੈ ਤੇ ਕੀ ਕਹਿਣਾ ਚਾਹਦੇ ਹੋ ਇੰਨੀ ਕੋ ਖੁਸ਼ੀ ਹੈ ਮੈਂ ਤਾਂ ਬੇ ਸਭ ਤੋਂ ਖੁਸ਼ੀ ਦੀ ਗੱਲ ਕਰਦਾ ਵੀ ਕਰਨ ਰਜਨ ਨੂੰ ਪਹਿਲਾ ਤਾਂ ਵੀ ਜਿਨ੍ਹਾਂ ਨੇ ਮੂਰਤ ਕੀਤਾ ਤੇ ਮੈਨੂੰ ਬੁਲਾਇਆ ਤੇ ਮੈਂ ਲਾਟਰੀ ਪਾਣ ਵਾਸ ਮੈਂ ਤਾਂ ਵੀ ਪਾਣੀ ਪਾਣੀ ਹੈ ਯਾਰ ਵੀ ਮੈਨੂੰ ਪ੍ਰਾਣੇ ਸੱਧਿਆ ਤੇ ਪਹਿਲਾ ਨਾਮ ਮੇਰਾ ਹੀ ਮਤਲਬ ਦੁਕਾਨ ਤੇ ਪੈ ਰਜ ਨਿਕਲਿਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਤਾ ਹੀ ਦਿੰਦਾ ਜੀ ਕਿਉਂਕਿ ਕੱਲ ਤੁਹਾਨੂੰ ਵੀ ਪਤਾ ਰਸ਼ ਬਹੁਤ ਸੀ ਇਸ ਲਈ ਆਪਾਂ ਤੁਹਾਡੀ ਟਿਕਟ ਲਿਖੀ ਨਹੀਂ ਸੀਗੀ ਲਿਖੀ ਹੁੰਦੀ ਤਾਂ ਫਿਰ ਤਾਂ ਪਤਾ ਲੱਗ ਹੀ ਜਾਣਾ ਸੀ ਇਸ ਲਈ ਆਪਾਂ ਰਾਤ ਵੀਡੀਓ ਬਣਵਾਈ ਤੇ ਇਹਨਾਂ ਨੇ ਰਾਤ ਵੀਡੀਓ ਦੇਖੀ ਤੇ ਆਪਣੇ ਕੋਲ ਸਵੇਰ ਹੀ ਆਏ ਆ ਸੋ ਆਪਾਂ ਇਹਨਾਂ ਨੂੰ ਪੇਮੈਂਟ ਦੇ ਰਹੇ ਆ ਧੰਨਵਾਦ ਨਾਲ ਮੇਰੀ ਜੀ ਬੇਟੀ ਹੈ ਤੇਰੇ ਘਰ ਆਣੀ ਤੇ ਪੇਮੈਂਟ ਪਾਚ ਪੂਰੀ ਮਿਲ ਰਹੀ ਹੈ ਜੀ ਹਾਂਜੀ ਪੇਮੈਂਟ ਪੂਰੀ ਮਿਲ ਰਹੀ ਹੈ ਜੀ ਠੀਕ ਹੈ ਜੀ ਇੱਕ ਵਾਰ ਕੋਈ ਕਲੀਅਰ ਕਰ ਦਈਏ ਜੋ ਕੱਲ ਅਸੀਂ ਵੀਡੀਓ ਪਾਈ ਸੀ ਕਿ ਪਰਸਨ ਨਹੀਂ ਮਿਲ ਰਹੇ ਉਹ ਅੱਜ ਸਾਰੇ ਸਾਡੇ ਕੋਲ ਆ ਕੇ ਨੇ 98 99 ਵਾ 2 ਲੱਖ ਜਿੱਨਣ ਲੱਗਿਆ ਤੁਸੀਂ ਦੇਖ ਸਕਦੇ ਹੋ ਜਿਵੇਂ ਅਸੀਂ ਆਪਾਂ ਗੱਲ ਕਰਨੇ ਆ ਕਿ ਪੇਮੈਂਟ ਪੂਰੀ ਦਿੰਨੇ ਆ ਤੇ ਕਸਟਮਰ ਦੇ ਮੂੰਹੋਂ ਸੁਣ ਸਕਦੇ ਹੋ ਪੇਮੈਂਟ ਪਾਜੀ ਪੂਰੀ ਹੈ ਨਾ ਜੀ ਬਿਲਕੁਲ ਪੂਰੀ ਹੈ ਜੀ ਪੂਰੀ ਠੀਕ ਹੈ ਸ਼ੁਕਰੀਆ ਜੀ ਠੀਕ ਹੈ ਕੀ ਨਾ ਜੀ ਮੇਰਾ ਨਾਮ ਕਰਨ ਗਵਾੜ ਹੈ ਜੀ ਕਰਨ ਜੀ ਅੱਜ ਕਿਸ ਤਰ੍ਹਾਂ ਦਾ ਇਨਾਮ ਨਿਕਲੇ ਆਇਆ ਹੈਗਾ ਔਰ ਆਪਣੇ ਕੋਲ 150 ਰੁਪਏ ਦੇ ਵਿੱਚ ਸਵਾ 2 ਲੱਖ ਦਾ ਪ੍ਰਾਈਜ਼ ਲੱਗਿਆ ਹੈ ਜੀ 6 ਵਜੇ ਦੇ ਟਾਈਮ 'ਚ ਜੀ ਤੇ ਬਾਕੀ ਟਿਕਟ ਨੰਬਰ ਵਗੈਰਾ ਸੀਗਾ ਉਹਨਾਂ ਦਾ ਜਾਂ ਜੀ ਉਹਨਾਂ ਦਾ ਨੰਬਰ ਸੀਗਾ 09893 25 ਸੀਰੀਜ਼ ਦੀ ਕਾਪੀ ਸੀਗੀ ਸਮੱਸਿਆ ਹੁਣ ਕੀ ਆ ਰਹੀ ਹੈ ਜਰਰ ਸਮੱਸਿਆ ਇਹ ਆ ਰਹੀ ਹੈ ਜੀ ਉਹ ਟਿਕਟ ਆਪਾਂ ਨੋਟ ਨਹੀਂ ਕੀਤੀ ਕਿਉਂਕਿ ਅੱਜ ਆਪਣੀ ਓਪਨਿੰਗ ਸੀਗੀ ਹਾਂਜੀ ਇਸ ਲਈ ਰਸ਼ ਜ਼ਿਆਦਾ ਹੋਣ ਕਰਕੇ ਆਪਾਂ ਉਹ ਟਿਕਟ ਨੋਟ ਨਹੀਂ ਕੀਤੀ ਜੀ ਹੁਣੇ ਪਤਾ ਨਹੀਂ ਟਿਕਟ ਕਿਹੜੇ ਸ਼ਖਸ ਕੋਲੇ ਆ ਕਿਹੜਾ ਇਹ ਟਿਕਟ ਦਾ ਵਿਨਰ ਹੈ ਜੀ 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 ਸਵਾ ਦੋ ਲੱਖ ਦਾ ਇਨਾਮ ਹਾਂ ਜੀ ਸਵਾ ਦੋ ਲੱਖ ਰੁਪਏ ਦਾ ਇਨਾਮ ਲੱਗਿਆ ਅੱਛਾ ਅਜੇ ਪਹਿਲੇ ਦੇਣਾ ਸ਼ਾਮ ਨੂੰ 6 ਵਜੇ 6 ਵਜੇ ਉਹਨੂੰ ਭਾਲ ਕੀਤੀ ਜਾ ਰਹੀ ਹੈ ਹਾਂ ਜੀ ਅਸੀਂ ਪਹਿਲਾਂ ਕਾਪੀਆਂ ਆਪਣੀਆਂ ਚੈੱਕ ਕੀਤੀਆਂ ਕਿ ਸ਼ਾਇਦ ਲਿਖਿਆ ਹੋਵੇ ਕਿਸੇ ਦੇ ਪਰ ਉਹ ਨਹੀਂ ਮਿਲਿਆ ਸਾਨੂੰ ਇਸ ਲਈ ਆਪਾਂ ਲਾਈਵ ਹੋਏ ਹਾਂ ਕਿ ਜੋ ਸ਼ਖਸ ਤੱਕ ਵੀਡੀਓ ਪਹੁੰਚੇਗਾ ਆਪਣੇ ਕੋਲ ਟਿਕਟਾ ਚੈੱਕ ਕਰਵਾਏ 150 ਰੁਪਏ ਦੇ ਹਾਂ ਜੀ 150 ਰੁਪਏ ਦੇ ਵਿੱਚ